ਸੁਧੀਰ ਕੁਮਾਰ ਚਾਬਾ ਤੋਂ ਬਣੇ ਸੁਧੀਰ ਸਿੰਘ ਚਾਬਾ, ਜਿਹੜੇ ਅੱਜ ਗੁਰਬਾਣੀ ਨਾਲ ਜੁੜੇ ਦੇ ਨੇ। ਆਪਣੇ ਦਰਸ਼ਕਾਂ ਨੂੰ ਅੱਜ ਇੱਕ ਐਸੇ ਸ਼ਖਸ ਦੇ ਨਾਲ ਮਿਲਾਵਾਂਗੇ ਜਿਸ ਦਾ ਜਨਮ ਤੇ ਹਿੰਦੂ ਪਰਿਵਾਰ 'ਚ ਹੋਇਆ, ਯਾਨੀ ਕਿ ਬ੍ਰਾਹਮਣ ਪਰਿਵਾਰ 'ਚ ਹੋਇਆ। ਰਹਿਣ ਵਾਲੇ ਪਿੰਡ ਦੇ ਸੀ, ਕਨਵੈਂਟ ਸਕੂਲ 'ਚ ਪੜ੍ਹਾਈ ਕੀਤੀ। ਪੜ੍ਹਾਈ ਕਰਨ ਮਗਰੋਂ ਜਦੋਂ ਜਵਾਨੀ 'ਚ ਪੈਰ ਰੱਖਿਆ ਤਾਂ ਕੁਝ ਸੱਜਣ ਐਸੇ ਮਿਲੇ ਜਿਹੜੇ ਨਸ਼ੇ ਦੀ ਦਲਦਲ ਵਿੱਚ ਘਸੀਟ ਕੇ ਲੈ ਗਏ। ਕਈ ਸਾਲ ਨਸ਼ਾ ਕੀਤਾ। ਜਦੋਂ ਨਸ਼ਾ ਛੱਡਿਆ ਤਾਂ ਗੁਰੂ ਦੀ ਬਾਣੀ ਨੇ ਇੱਕੋ ਹੀ ਦਮ ਐਸਾ ਜਲਵਾ ਦਿਖਾਇਆ ਕਿ ਨਸ਼ਾ ਛੱਡ ਕੇ ਗੁਰੂ ਦੇ ਜਹਾਜ਼ੇ ਚੜ੍ਹ ਗਏ, ਯਾਨੀ ਕਿ ਅੰਮ੍ਰਿਤ ਛਕ ਲਿਆ ਤੇ ਸਿੰਘ ਸੱਜ ਗਏ। ਸੁਧੀਰ ਕੁਮਾਰ ਚਾਬਾ ਤੋਂ ਬਣੇ ਸੁਧੀਰ ਸਿੰਘ ਚਾਬਾ, ਜਿਹੜੇ ਅੱਜ ਗੁਰਬਾਣੀ ਨਾਲ ਜੁੜੇ ਦੇ ਨੇ। ਲੋਕ ਇਹਨਾਂ ਕੋਲ ਸੇਧ ਲੈਣ ਆਉਂਦੇ ਨੇ। ਅਗਰ ਇਹ ਸ਼ਖਸ ਗੁਰਬਾਣੀ ਨਾਲ ਨਾ ਜੁੜਦੇ ਤੇ ਅੱਜ ਸ਼ਾਇਦ ਨਸ਼ੇ ਦੀ ਦਲਦਲ ਦੇ ਵਿੱਚ ਹੁੰਦੇ। ਗੱਲਬਾਤ ਕਰ ਲਾਂਗੇ ਸੁਧੀਰ ਸਿੰਘ ਚਾਬਾ ਹੋਣਾ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਧੀਰ ਜੀ, ਪਹਿਲਾਂ ਤਾਂ ਸਾਡੇ ਦਰਸ਼ਕਾਂ ਨੂੰ ਆਪਣੇ ਤੇ ਆਪਣੇ ਪਰਿਵਾਰ ਬਾਰੇ ਦੱਸੋ ਕਿ ਕਿਸ ਪਰਿਵਾਰ 'ਚ ਜਨਮ ਲਿਆ ਔਰ ਉਸ ਸਮੇਂ ਪਰਿਵਾਰ 'ਚ ਕੌਣ-ਕੌਣ ਸੀ?
ਅਸੀਂ ਪੰਡਤ ਪਰਿਵਾਰ ਤੋਂ ਬਿਲੋਂਗ ਕਰਦੇ ਹਾਂ ਭਾਜੀ, ਅਤੇ ਫਾਦਰ ਸਾਹਿਬ ਹੈਗੇ, ਮਦਰ ਆ, ਅਤੇ ਤਿੰਨ ਬ੍ਰਦਰ, ਤਿੰਨ ਸਿਸਟਰ ਨੇ।
ਔਰ ਪਿੰਡ ਦੇ ਕਹਿੰਦੇ ਤੁਸੀਂ ਰਹਿਣ ਵਾਲੇ ਹੋ ਔਰ ਕਨਵੈਂਟ ਸਕੂਲ 'ਚ ਪੜ੍ਹੇ ਦੇ ਹੋ?
ਹਾਂਜੀ, ਅੰਮ੍ਰਿਤਸਰ ਅਤੇ ਜਲੰਧਰ ਵੀ।
ਕਿੱਥੇ ਕਿੱਥੇ ਪੜ੍ਹੇ?
ਹਾਂਜੀ, ਜਲੰਧਰ ਪਲੱਸ ਵਨ ਜਲੰਧਰ ਕੀਤੀ ਅਤੇ ਟੈਂਥ ਤੱਕ ਆਈ ਸੀ ਐਸ ਸੀ ਕਨਵੈਂਟ।
ਤੇ ਫਿਰ ਇਸ ਮਾੜੀ ਸੰਗਤ 'ਚ ਕਿੱਦਾਂ ਪੈ ਗਏ?
ਦੇਖੋ ਜੀ, ਪਿੰਡ ਆ ਕੇ ਅਤੇ ਅਸੀਂ ਚੁੰਗੀਆਂ ਲੈ ਲਈਆਂ ਹੈਗੀਆਂ। ਚੁੰਗੀਆਂ ਦੇ ਵਿੱਚ ਫਿਰ ਸਾਡੀ ਸੁਸਾਇਟੀ ਖਰਾਬ ਹੋ ਗਈ ਅਤੇ ਨਸ਼ੇ ਦੇ ਵਿੱਚ ਪੈ ਗਏ।
ਕਿਹੜਾ ਨਸ਼ਾ ਕੀਤਾ ਤੇ ਕਿੰਨਾ ਸਮਾਂ ਕੀਤਾ?
ਵੇਖੋ, ਸਮੈਕ ਪੀਤੀ ਆ ਅਤੇ ਛੇ ਸੱਤ ਸਾਲ ਕੀਤੀ ਲਗਾਤਾਰ। ਹਾਂਜੀ।
ਕਿੰਨੇ ਕੁ ਯਾਰ ਦੋਸਤ ਸੀ ਜਿਹੜੇ ਤੁਹਾਡੇ ਨਾਲ ਇਹ ਨਸ਼ਾ ਕਰਦੇ ਸੀ?
ਵੇਖੋ, ਤਿੰਨ ਚਾਰ ਹੈਗੇ ਹੈਗੇ, ਦੋ ਚਾਰ ਤਾਂ ਅਸੀਂ ਪੱਕੇ ਹੀ ਹਾਂ, ਬਾਕੀ ਥੋੜ੍ਹੇ ਬਹੁਤੇ ਇੱਧਰ ਉੱਧਰ ਵੀ ਆ ਜਾਂਦੇ ਸੱਜਣ ਮਿੱਤਰ ਜਿਹੜੇ ਨੀਅਰ ਬਾਏ ਪਿੰਡ ਦੇ ਹੁੰਦੇ ਸੀ, ਲਾਗੂ ਸ਼ਾਗੂ ਪਿੰਡਾਂ ਤੋਂ। ਅਤੇ ਕੰਮ ਜ਼ਿਆਦਾ ਖਰਾਬ ਸੀ ਸਾਡਾ, ਨਸ਼ਾ ਖੁੱਲ੍ਹਾ ਸੀ ਸਾਡੇ ਕੋਲ, ਕਿਉਂਕਿ ਮੁੰਡਾ ਨਾਲ ਦਾ ਜਿਹੜਾ ਫਰੈਂਡ ਸੀਗਾ ਉਹ ਨਸ਼ਾ ਵੇਚਦਾ ਸੀਗਾ ਅਤੇ ਨਸ਼ੇ ਦੀ ਥੋੜ ਤਾਂ ਘੱਟ ਹੀ ਹੁੰਦੀ ਹੁੰਦੀ ਸੀਗੀ ਅਤੇ ਇੱਦਾਂ ਜਹਾਜ਼ੇ ਚੜ੍ਹੇ ਰਹਿਣਾ ਬਸ ਆਹ ਜਿਹੜੇ ਨਸ਼ੇ ਦੇ।
ਕਿੰਨਾ? ਤੇ ਉਸ ਸਮੇਂ ਪਰਿਵਾਰ ਦੇ ਕੀ ਹਾਲਾਤ ਸਨ ਫਾਈਨੈਂਸ਼ੀਅਲੀ ਤੌਰ ਤੇ? ਕਿਉਂਕਿ ਦੇਖੀ ਜੋ ਜਿੰਨੀ ਕੁ ਸਾਨੂੰ ਜਾਣਕਾਰੀ ਹੈ ਕਿ ਤੁਹਾਡਾ ਪਰਿਵਾਰ ਸਿਆਸਤ ਨਾਲ ਵੀ ਜੁੜਿਆ ਰਿਹਾ ਔਰ ਚੰਗੇ ਕਾਰੋਬਾਰੀ ਵੀ ਹੋ।
ਹਾਂਜੀ, ਵੇਖੋ, ਪੈਸਿਆਂ ਵੱਲੋਂ ਤਾਂ ਕੋਈ ਏਡੀ ਪ੍ਰੋਬਲਮ ਨਹੀਂ ਹੈਗੀ, ਪਰ ਵੇਖੋ ਪ ਪੈਸਾ ਵੇਸਟ ਤਾਂ ਹੁੰਦਾ ਹੀ ਆ, ਹੈ ਨਾ। ਅਕਸਰ ਪੈਸਾ ਖਾਂਦਿਆਂ ਖਾਂਦੇ ਤਾਂ ਖੂਹ ਵੀ ਖਾਲੀ ਹੋ ਜਾਂਦੇ ਨੇ।
ਅਤੇ ਨੁਕਸਾਨ ਬਹੁਤ ਕੀਤਾ ਜੀ, ਫਾਈਨੈਂਸ਼ੀਅਲੀ ਬਹੁਤ ਨੁਕਸਾਨ ਹੋਇਆ ਵਾ।
ਜਦੋਂ ਤੁਸੀਂ ਨਸ਼ਾ ਕਰਦੇ ਸੀ ਉਸ ਸਮੇਂ ਪਰਿਵਾਰ ਦਾ ਰਵੱਈਆ ਕਿਸ ਤਰ੍ਹਾਂ ਦਾ ਸੀ ਤੁਹਾਡੇ ਨਾਲ, ਜਾਂ ਜਿਹੜੇ ਯਾਰ ਦੋਸਤ ਨਹੀਂ ਸੀ ਨਸ਼ਾ ਕਰਦੇ ਉਹਨਾਂ ਦਾ ਰਵੱਈਆ ਤੇ ਰਿਸ਼ਤੇਦਾਰਾਂ ਦਾ ਰਵੱਈਆ ਕਿੱਦਾਂ ਦਾ ਸੀ?
ਵੇਖੇ, ਰਿਸ਼ਤੇਦਾਰ ਤਾਂ ਕੋਈ ਸੱਦਦੇ ਨਹੀਂ ਪਹਿਲੀ ਗੱਲ ਤਾਂ ਹੈ ਨਾ, ਅਤੇ ਘਰ ਵਾਲੇ ਵੀ ਨਹੀਂ ਬੁਲਾਉਂਦੇ ਅਤੇ ਨਾ ਹੀ ਕੋਈ ਪਿੰਡੋਂ ਲਾਗੋਂ ਛਾਗੋਂ ਬੁਲਾਉਂਦਾ। ਅਤੇ ਜੇ ਕਿਤੇ ਬੰਦਾ ਰੱਜਿਆ ਹੁੰਦਾ ਤਾਂ ਉਹਨੂੰ ਤਾਂ ਲੋਕ ਉਹਦੇ ਦਰਵਾਜ਼ੇ ਪੇੜ ਲੈਂਦੇ ਸੀਗੇ, ਕਿਤੇ ਘਰੇ ਨਾ ਜੇ ਸਿਰ ਖਾਊਗਾ, ਹੈ ਨਾ। ਅਤੇ ਹੁਣ ਗੁਰੂ ਸਾਹਿਬ ਦੀ ਕਿਰਪਾ ਵਾ, ਅਤੇ ਹੁਣ ਦਰਵਾਜ਼ਾ ਖੁੱਲ੍ਹਾ ਰੱਖਦੇ ਕਿ ਆਵੇ, ਅਤੇ ਉਦੋਂ ਕੋਈ ਸਾਰੇ ਦਰਵਾਜ਼ੇ ਭੇੜ ਲੈਂਦੇ ਸੀਗੇ ਕਿ ਦਰਵਾਜ਼ੇ ਬੰਦ ਕਰ ਲਓ।
ਕਦੀ ਮਨ 'ਚ ਇਸ ਗੱਲ ਦਾ ਦੁੱਖ ਆਉਂਦਾ ਕਿ ਉਹ ਸਮੇਂ ਵੱਲ ਜਦੋਂ ਝਾਤ ਮਾਰਦੇ ਤੇ ਅੱਜ ਜਦੋਂ ਝਾਤ ਮਾਰਦੇ ਤਾਂ ਕਿੰਨਾ ਕੁ ਅੰਤਰ ਨਜ਼ਰ ਆਉਂਦਾ?
ਜ਼ਮੀਨ ਅਸਮਾਨ ਦਾ ਫਰਕ ਬਾਬਾ ਜੀ। ਵੇਖੋ, ਉਦੋਂ ਨਸ਼ਾ ਕਰਦੇ ਹਾਂ ਅਤੇ ਕੋਈ ਮੂੰਹ ਨਹੀਂ ਲਾਉਂਦਾ ਕਿ ਉਹਦਾ ਬੰਦੇ ਨੇ ਕਿੱਥੋਂ ਬੋਲਣਾ ਵਾ, ਕੀ ਹਿਸਾਬ ਕਿਤਾਬ ਵਾ, ਅਤੇ ਦਰਵਾਜ਼ੇ ਲੋਕਾਂ ਨੇ ਬੰਦ ਕਰ ਲੈਣੇ ਆ। ਅਤੇ ਇਹ ਆ ਕਿ ਹੁਣ ਇੰਨਾ ਕੁ ਅੰਤਰ ਹੈਗਾ ਵਾ ਕਿ ਬੰਦਾ ਆਪ ਆਵਾਜ਼ ਮਾਰ ਕੇ ਅਤੇ ਘਰੇ ਲੈ ਕੇ ਜਾਂਦਾ ਕਿ ਆ ਜਾਓ।
ਕਹਿੰਦੇ ਕਿ ਗੁਰੂ ਦੀ ਗੁਰਬਾਣੀ ਸੁਣੀ ਤੇ ਇੱਕੋ ਦਮ ਹੀ ਇਹ ਗੱਲ ਬਣ ਬਣ ਬਣਾ ਲਿਆ ਕਿ ਹੁਣ ਨਸ਼ਾ ਨਹੀਂ ਕਰਨਾ। ਉਹ
ਡਾਕਟਰ ਸਾਹਿਬ ਇਹ ਕਿਰਪਾ ਨਾ ਡਾਕਟਰ ਸਾਹਿਬ ਆਪਣੇ ਡਾਕਟਰ ਸ਼ੇਰ ਸਿੰਘ ਹੋਣੀ ਸਾਡੇ ਪਿੰਡ ਆਏ ਸੀਗੇ ਕਿਸੇ ਦੇ ਘਰ, ਅਤੇ ਉੱਥੇ ਮੈਂ ਵੀ ਚਲਾ ਗਿਆ। ਜਦੋਂ ਉੱਥੇ ਗਿਆ ਤਾਂ ਉਹਨਾਂ ਆਵਾਜ਼ ਮਾਰੀ, ਕਿਸੇ ਨੇ ਇਸ਼ਾਰਾ ਕਰਕੇ ਦੱਸਤਾ ਕਿ ਬੰਦਾ ਇੱਕ ਪਿੱਛੇ ਬੈਠਾ ਵਾ, ਕਿਉਂਕਿ ਉਹ ਆਪਣੀ ਸੇਧ ਦਿੰਦੇ ਹਰ ਇੱਕ ਨੂੰ ਹੀ ਕਿ ਕੋਈ ਨਸ਼ੇ ਨਾ ਕਰੋ, ਗੁਰੂ ਵਾਲੇ ਬਣੋ, ਹਾਂਜੀ, ਅਤੇ ਚੰਗਾ ਆਚਰਨ ਪਿੰਡ ਦੇ ਵਿੱਚ ਆਪਣਾ ਰੱਖੋ। ਉਹ ਆਪਣੀ ਸਿੱਖਿਆ ਸਾਰੀ ਦਿੰਦੇ ਆ। ਅਤੇ ਉੱਥੋਂ ਲਾਗੋਂ ਕਿਸੇ ਨੇ ਇਸ਼ਾਰਾ ਕਰਕੇ ਦੱਸਤਾ ਕਿ ਪਿੱਛੇ ਕੋਈ ਸਿੰਘ ਬੈਠਾ। ਜਦੋਂ ਉਹਨਾਂ ਆਵਾਜ਼ ਮਾਰੀ ਕਿਹੜਾ, ਅਤੇ ਜਦੋਂ ਉਹਨਾਂ ਪ ਪਿੰਡ ਵਾਲਿਆਂ ਨੇ ਵੇਖਿਆ ਕਿ ਮੇਰੇ ਵੱਲੋਂ ਆਖਿਆ, ਅਤੇ ਸਾਰੇ ਜਣੇ ਘਰ ਦੇ ਪਰਿਵਾਰ ਵਾਲੇ ਉਹਨਾਂ ਦੇ ਜਿੰਨਾ ਲਾਗੇ ਸ਼ਰੀਕਾ ਹੈਗਾ ਸਾਰਿਆਂ ਨੇ ਮੇਰੇ ਵੱਲੋਂ ਇਹ ਗੱਲ ਦੀ ਕੀਤੀ ਕਿ ਦੁੱਖ ਕੀਤਾ ਕਿ ਇਸ ਪਰਿਵਾਰ ਦਾ ਬੱਚਾ ਹੈਗਾ, ਚੰਗੇ ਪਰਿਵਾਰ ਤੋਂ, ਪੜ੍ਹਿਆ ਵੀ ਚੰਗਾ, ਸਪੋਰਟਸਮੈਨ, ਅੱਜ ਇਹਦੇ ਹਾਲਾਤ ਵੇਖ ਲਓ ਕਿੱਦਾਂ ਦੇ ਹੋ ਗਏ ਆ। ਅਤੇ ਉਹਨਾਂ ਨੇ ਬਹੁਤ ਸਮਝਾਇਆ, ਅਤੇ ਗੱਲ ਜਦੋਂ ਫਿਰ ਮਨ ਨੂੰ ਲੱਗ ਜਾਂਦੀ ਆ, ਕਿਰਪਾ ਹੋ ਗਈ, ਗੱਲ ਮੁੱਕਦੀ ਜੇ ਕਿ ਉਹ ਤੋਂ ਬਾਅਦ ਅਰਦਾਸ ਬੇਨਤੀ ਵੀ ਕਰਾਈ ਮੇਰੇ ਨਾਂ 'ਤੇ ਉਹਨਾਂ ਨੇ, ਜੈਕਾਰਾ ਛਡਾਇਆ। ਉਹ ਤੋਂ ਬਾਅਦ 'ਚ ਇੰਨਾ ਮੈਨੂੰ ਪਤਾ ਮੈਂ ਨਸ਼ੇ ਨੂੰ ਹੱਥ ਨਹੀਂ ਲਾਇਆ।
ਤਕਲੀਫ ਕਿੰਨੀ ਕੁ ਹੋਈ ਫਿਰ ਜਦੋਂ ਨਸ਼ਾ ਛੱਡਿਆ, ਕਿਉਂਕਿ ਤੰਗ ਤੇ ਹੋਏ ਹੋਵੋਗੇ?
ਵੇਖੋ ਜੀ, ਤੰਗ ਤਾਂ ਹੋਣਾ ਪੈਂਦਾ ਵਾ, ਅਤੇ ਬਾਣੀ ਵੀ ਮੈਂ ਪੜ੍ਹਦਾ ਹਾਂ ਅਤੇ ਥੋੜ੍ਹਾ ਜਿਹਾ ਕੰਮ ਦੇ ਵਿੱਚ ਵੀ ਰੁਚੀ ਰੱਖਦਾ ਹਾਂ ਕਿ ਜੇ ਮੈਂ ਕੰਮ ਕਰਾਂ ਥੋੜ੍ਹਾ ਮੇਰਾ ਟਾਈਮ ਸਪੈਂਡ ਹੋਊਗਾ ਅਤੇ ਇੱਧਰ ਉੱਧਰ ਮੇਰਾ ਖਿਆਲ ਨਾ ਜਾਊਗਾ। ਅਤੇ ਫਿਰ ਤੁਹਾਨੂੰ ਪਤਾ ਸਰੀਰ ਨੂੰ ਤੋੜ ਤਾਂ ਸਾਰੀ ਹੋਣੀ ਆ, ਨੀਂਦ 'ਤੇ ਵੀ ਫਰਕ ਪੈਂਦਾ ਵਾ। ਅਤੇ ਉਹ ਫਿਰ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਕਿ ਸਾਰੇ ਬੰਨਿਓ ਪੀੜਾਂ ਵੀ ਸਹੀਆਂ ਅਤੇ ਦੁੱਖ ਤਕਲੀਫਾਂ ਵੀ ਸਹੀਆਂ, ਅਤੇ ਟਾਈਮ ਮੇਰਾ ਜਿਹੜਾ ਔਖੇ ਉਹ ਕੱਢਤਾ।
ਅੰਮ੍ਰਿਤ ਛਕਣ ਦਾ ਕਦੋਂ ਮਨ ਬਣਿਆ?
ਇਹ ਵੇਖੋ ਜੀ, ਫਿਰ ਉਹਦੀ ਸੰਗਤ ਕਰਨ ਡਿਆ ਪਿਆ ਫਿਰ ਮੈਂ ਨਾਲ ਹੀ। ਹਫ਼ਤੇ ਮੈਂ ਜਦੋਂ ਡਾਕਟਰ ਸਾਹਿਬ ਨਾਲ ਮੇਰਾ ਮੇਲ ਹੋਇਆ ਅਤੇ ਅੱਠ ਦਿਨ ਮੈਂ ਸਹੁ ਆਪਣੇ ਸਹੁਰੇ ਚਲਾ ਗਿਆ ਅਤੇ ਉਹਨਾਂ ਨੇ ਸਗੋਂ ਪਿੱਛੋਂ ਸੁਨੇਹਾ ਵੀ ਭੇਜਣਾ ਕਿ ਉਹ ਪੰਡਤ ਕਿੱਥੇ, ਉਹਦਾ ਖਿਆਲ ਰੱਖਿਓ ਕਿਤੇ ਆਪਣੀ ਪੁਰਾਣੀ ਪੁਰਾਣੀ ਸੰਗਤ 'ਚ ਫਿਰ ਨਾ ਚੱਲ ਜੇ ਕਿਤੇ। ਅਤੇ ਮੈਨੂੰ ਮੈਂ ਪਿੰਡ ਆਇਆ ਅਤੇ ਮੈਨੂੰ ਸੁਨੇਹਾ ਮਿਲਿਆ ਡਾਕਟਰ ਸਾਹਿਬ ਹੁਣੀ ਤੇਰੇ ਵੱਲ ਯਾਦ ਕਰਦੇ। ਵੇਖੋ ਜੀ, ਮੈਨੂੰ ਉਹ ਖਬਰ ਮਿਲੀ ਅਤੇ ਮੈਂ ਤਾਂ ਉਹਨੇ ਨਾਲ ਹੀ ਧੰਨ ਹੋ ਗਿਆ ਕਿ ਖਿਆਲ ਮੇਰੇ ਵੱਲ ਹੈਗਾ ਉਹਨਾਂ ਦਾ। ਅਤੇ ਮੈਂ ਫਿਰ ਦਰਸ਼ਨ ਵੀ ਕਰਨ ਗਿਆ ਉਹਨਾਂ ਦੇ, ਬੜਾ ਉਹਨਾਂ ਨੇ ਹਦਾਇਤਾਂ ਦਿੱਤੀਆਂ ਅਤੇ ਫਿਰ ਸੰਗਤ ਦੇ ਨਾਲ ਹੀ ਮੈਂ ਕੀਰਤਨ 'ਤੇ ਜਾਣਾ ਸ਼ੁਰੂ ਕਰਤਾ। ਫਿਰ ਮੇਰਾ ਥੋੜ੍ਹਾ ਧਿਆਨ ਉੱਧਰ ਹੋ ਗਿਆ ਅਤੇ ਕਿਰਪਾ ਮਹਾਰਾਜ ਨੇ ਕੀਤੀ। ਫਿਰ ਮੈਂ ਆਉਂਦੀ ਵਿਸਾਖੀ 'ਤੇ ਫਿਰ ਮੈਂ ਅੰਮ੍ਰਿਤ ਛਕ ਲਿਆ। ਇਹ ਗੱਲ ਦੋ ਨਵੰਬਰ ਨੂੰ ਮੇਰਾ ਡਾਕਟਰ ਸਾਹਿਬ ਨਾਲ ਮੇਲ ਹੋਇਆ, ਅੱਜ ਬਾਰਾਂ ਸਾਲ ਹੋ ਗਏ ਨੇ। ਦੋ ਨਵੰਬਰ ਨੂੰ ਮੇਰਾ ਉੱਦਣ ਰਾਤ ਨੂੰ ਸ਼ਾਮ ਨੂੰ ਡਾਕਟਰ ਸਾਹਿਬ ਨਾਲ ਮੇਲ ਹੋਇਆ ਅਤੇ ਫਿਰ ਆਉਂਦੀ ਵਿਸਾਖੀ 'ਤੇ ਮੈਂ ਅੰਮ੍ਰਿਤ ਛਕ ਲਿਆ ਹੈਗਾ।
ਅੰਮ੍ਰਿਤ ਛਕਣ ਮਗਰੋਂ ਜੀਵਨ 'ਚ ਕੀ ਕੀ ਬਦਲਾਅ ਆਏ?
ਵੇਖੋ ਜੀ, ਬਦਲਾਅ ਬਾਣੀ ਨਾਲ ਜੁੜ ਪਏ ਹੈ ਨਾ, ਅਤੇ ਜਦੋਂ ਉਹਦੇ ਨਾਲੋਂ ਵੱਡੀ ਗੱਲ ਹੀ ਹੋਰ ਕੋਈ ਨਹੀਂ ਆ। ਅਤੇ ਬਾਕੀ ਬਦਲਾਅ ਇਹ ਹੈ ਕਿ ਹੁਣ ਘਰ ਪਰਿਵਾਰ ਸੁੱਖ ਸ਼ਾਂਤੀ ਆ ਹੈ ਨਾ, ਇੱਕ ਦੂਜੇ ਦੀ ਸੁਣੀ ਦੀ ਆ। ਅਤੇ
ਉਹ ਯਾਰ ਦੋਸਤ ਮਿਲਦੇ ਕਿਤੇ ਅੱਜ ਜਿਹੜੇ ਪਿੰਡ ਦੇ ਵਿੱਚ ਉਦੋਂ ਮੌਜੂਦ ਸੀ?
ਵੇਖੋ ਜੀ, ਮੇਰੇ ਹਿਸਾਬ ਨਾਲ ਜਿੰਦਾ ਨਹੀਂ ਕੋਈ, ਇੱਕ ਅੱਧਾ ਹੀ ਕੋਈ ਹੈਗਾ ਵਾ, ਬਾਕੀ ਸਾਰੇ ਮਰ ਗਏ ਨੇ। ਇਹ ਗੱਲ ਦਾ ਦੁੱਖ ਵੀ ਆ।
ਅੱਜ ਜਿਹੜੀ ਨੌਜਵਾਨ ਪੀੜ੍ਹੀ ਨਸ਼ੇ 'ਚ ਡੁੱਬਦੀ ਜਾਂਦੀ ਆ, ਉਹਨੂੰ ਕੋਈ ਸੁਨੇਹਾ ਦਓਗੇ?
ਵੇਖੋ ਜੀ, ਸੁਨੇਹਾ ਤਾਂ ਇਹੋ ਹੀ ਆ ਕਿ ਆਪਣਾ ਘਰ ਨੂੰ ਅਤੇ ਪਰਿਵਾਰ ਨੂੰ ਹਾਰ ਕੇ ਅਸੀਂ ਸਾਂਭਣਾ ਹੀ ਆ। ਅੱਜ ਨਹੀਂ ਤਾਂ ਕੱਲ੍ਹ ਨਹੀਂ ਸਾਡਾ ਪਰਿਵਾਰ ਸਾਡੇ ਕੰਮ ਆਉਣਾ ਵਾ। ਅਤੇ ਕੋਸ਼ਿਸ਼ ਕਰੀਏ ਅਸੀਂ ਗੁਰੂ ਵਾਲੇ ਬਣੀਏ ਅਤੇ ਚੰਗੀ ਸੇਧ ਰਹੀਏ ਅਤੇ ਸਮਾਜ ਵਿੱਚ ਚੰਗੇ ਵਿਚਰੀਏ, ਕਿਉਂਕਿ ਜਿਹੜਾ ਇਹ ਕੋਹੜ ਵਾ ਨਾ, ਇਹ ਸਾਨੂੰ ਗੁਲਾਮ ਬਣਾ ਦਿੰਦਾ। ਪਹਿਲੀ ਗੱਲ ਤਾਂ ਪਹਿਲਾਂ ਅਸੀਂ ਇਹਦੇ ਗੁਲਾਮ ਹੋ ਜਾਂਦੇ ਹਾਂ ਅਤੇ ਦੂਜੀ ਗੱਲ ਇਹ ਆ, ਜਿਹੜੇ ਸਾਡੇ ਨਾਲ ਸੱਜਣ ਹੁੰਦੇ ਨੇ ਅਤੇ ਜੇ ਉਹ ਚਲਾਕ ਹੋਣਗੇ ਤਾਂ ਉਹ ਸਾਨੂੰ ਵਰਤਣਗੇ ਹੀ। ਜਿਹੜਾ ਸੱਜਣ ਚਲਾਕ ਉਹ ਸਾਨੂੰ ਵਰਤੂਗਾ, ਕਿਉਂਕਿ ਅਸੀਂ ਆਪਣੇ ਘਰ 'ਤੇ ਜਾਣਾ ਨਹੀਂ ਆ, ਨਾ ਹੀ ਆਪਣੇ ਘਰ ਦਾ ਕੰਮ ਕਰਨਾ ਵਾ। ਅਤੇ ਕੋਸ਼ਿਸ਼ ਕਰੋ ਕਿ ਆਪਣੇ ਗੁਰੂ ਨਾਲ ਜੁੜ ਕੇ ਆਪਣੇ ਧਰਮ 'ਤੇ ਪੱਕੇ ਹੋ ਕੇ ਅਤੇ ਆਪਣਾ ਮਤਲਬ ਪਰਿਵਾਰ ਵੱਲ ਖਿਆਲ ਰੱਖੋ ਤੁਸੀਂ।
ਧੰਨਵਾਦ। ਸਾਡੇ ਨਾਲ ਸੁਧੀਰ ਸਿੰਘ ਚਾਬਾ ਹੋਣਾ ਦੀ ਧਰਮ ਪਤਨੀ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ। ਕੀ ਨਾਮ ਹੈ ਜੀ?
ਮੇਰਾ ਨਾਮ ਮੰਜੂ ਚਾਬਾ ਜੀ।
ਮੰਜੂ ਜੀ, ਜਦੋਂ ਇਹ ਨਸ਼ਾ ਕਰਦੇ ਸੀ ਸੁਧੀਰ ਹੋਣੀ, ਉਦੋਂ ਤੁਹਾਡੇ ਦਿਲ ਤੇ ਕੀ ਬੀਤਦੀ ਸੀ ਤੇ ਘਰ ਦਾ ਮਾਹੌਲ ਕਿੱਦਾਂ ਦਾ ਸੀ?
ਵੇਖੋ, ਦਿਲ 'ਤੇ ਤਾਂ ਤੁਹਾਨੂੰ ਪਤਾ ਹੀ ਹੈ ਵੀ ਕੀ ਬੀਤੇਗੀ ਜਦੋਂ ਬੰਦਾ ਨਸ਼ੇ ਕਰਦਾ ਅਤੇ ਮਨ ਨੂੰ ਦੁੱਖ ਹੀ ਹੁੰਦਾ। ਅਤੇ ਬਾਕੀ ਇਹ ਹੈ ਕਿ ਟਾਈਮ ਵੀ ਤੁਹਾਨੂੰ ਪਤਾ ਫਿਰ ਔਖਾ ਲੰਘਦਾ ਵਾ। ਕਿਸੇ ਵੇਲੇ ਰੋਟੀ ਖਾਧੀ, ਕਿਸੇ ਵੇਲੇ ਨਹੀਂ ਖਾਧੀ। ਇਹਨਾਂ ਨੇ ਟਾਈਮ ਬੇ ਟਾਈਮ ਘਰ ਆਉਣਾ, ਬੈਠੇ ਰਹਿਣਾ, ਸੋਚਦੇ ਰਹਿਣਾ। ਅਤੇ ਚਲੋ ਕੁਛ ਸਮਾਂ ਪਾ ਕੇ ਜਦੋਂ ਬਾਬਾ ਜੀ ਦੀ ਕਿਰਪਾ ਹੋਈ ਅਤੇ ਇਹਨਾਂ ਨੇ ਮਤਲਬ ਕਿ ਨਸ਼ੇ ਛੱਡ ਦਿੱਤੇ। ਅਤੇ ਅੱਜ ਵੇਖੋ ਅਸੀਂ ਇਹੋ ਜਿਹੇ ਹਾਲਾਤਾਂ ਵਿੱਚ ਹਾਂ ਕਿ ਸਾਨੂੰ ਸਾਰਿਆਂ ਨੂੰ ਫਖਰ ਮਹਿਸੂਸ ਹੁੰਦਾ ਵਾ। ਪਿੰਡ ਵਾਲੇ ਵੀ ਕਹਿੰਦੇ ਕਿ ਵਾਕਿਆ ਹੀ ਵੀ ਇਹ ਬੰਦਾ ਜਿਹਨੇ ਮਾੜੀ ਸੰਗਤ ਚੋਂ ਨਿਕਲ ਕੇ ਅਤੇ ਚੰਗੇ ਰਸਤੇ ਅਪਣਾਏ ਆ। ਅੱਜ ਇਹਨਾਂ ਦਾ ਨਾਮ ਆ, ਰੁਤਬਾ ਵਾ, ਵਧੀਆ ਚੱਲਣ ਡਿਆ ਸਾਰਾ ਕੁਛ।
ਧੰਨਵਾਦ।
ਹਾਂਜੀ।
ਸੁਧੀਰ ਸਿੰਘ ਚਾਬਾ ਤੇ ਉਹਨਾਂ ਦਾ ਪਰਿਵਾਰ ਕਹਿੰਦੇ ਕਿ ਜਦੋਂ ਨਸ਼ੇ ਦੀ ਦਲਦਲ ਦੇ ਵਿੱਚ ਸੀ ਤੇ ਉਦੋਂ ਪਰਿਵਾਰ ਤਾਂ ਕੀ ਸਮਾਜ 'ਚ ਵੀ ਖਲੋਣਾ ਔਖਾ ਸੀ, ਤੇ ਅੱਜ ਸਮਾਜ 'ਚ ਐਸਾ ਰੁਤਬਾ ਹੈ ਕਿ ਹਰ ਕੋਈ ਆਵਾਜ਼ ਦਿੰਦਾ ਹੈ, ਕਿਉਂਕਿ ਗੁਰੂ ਦੇ ਜਹਾਜ਼ੇ ਚੜ੍ਹ ਗਏ, ਅੰਮ੍ਰਿਤ ਛਕ ਲਿਆ, ਬਾਣੀ ਨਾਲ ਜੁੜ ਗਏ। ਹੁਣ ਕੀਰਤਨੀ ਜਥੇ ਦੇ ਨਾਲ ਵੀ ਜਾਂਦੇ ਆ, ਸੇਵਾ ਵੀ ਕਰਦੇ ਨੇ ਤੇ ਆਪਣਾ ਪਰਿਵਾਰ ਵੀ ਚਲਾਉਂਦੇ ਨੇ। ਕੈਮਰਾਮੈਨ ਬੰਟੀ ਦੇ ਨਾਲ ਨਿਤਿਨ ਲੂਥਰਾ, ਜ਼ੀ ਮੀਡੀਆ, ਬਟਾਲਾ।